ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ, ਲੇਖਾ ਕਿਤੇ ਨ ਛੁਟੀਐ, ਖਿਨ ਖਿਨ ਭੁੱਲਣ ਹਾਰ। ਬਖਸ਼ਨ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੇ, ਬਸਰੈ ਹਿਰਦੇ ਗੁਰ ਚਰਨ ਪਿਆਰੇ। ਭੁਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੇ, ਬਸ ਰਹਿ ਹਿਰਦੇ ਗੁਰ ਚਰਨ ਪਿਆਰੇ। ਰਹਾਉ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਦੁਖ ਸੁਖ ਕਰਤ ਜਨਮ ਪੁਨ ਮੂਆ, ਚਰਨ ਕਮਲ ਗੁਰ ਆਸ਼ਰਮ ਦੀਆ। ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਂਹ ਪਕੜ ਸਤਿਗੁਰ ਨਿਸਤਾਰਾ। ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਂਹ ਪਕੜ ਸਤਿਗੁਰ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹਲਾ ਪੰਜਵਾਂ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ RAM ਨਾਮ ਚਿਤਾਰੇ, ਬਸ ਰਹਿ ਹਿਰਦੇ ਗੁਰ ਚਰਨ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ, ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹਿ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੇ ਸੰਬਾਹੇ। ਵਾਹਿਗੁਰੂ ਜੀ। ਸਵਈਆ। ਸਿੰਘ ਅਜੀਤ ਜਬੇ ਖੜਗੇਸ ਸੋ ਸਿਆਮ ਕਹੇ ਅਦ ਜੁਧ ਮਚਾਇਓ। ਸਿੰਘ ਅਜੀਤ ਜਬੈ ਖੜਗੇਸ ਸੋ ਸਿਆਮ ਕਹੈ ਅਤ ਜੁਧ ਮਚਾਇਓ। ਸੰਗ ਸਿਵਾਦਿਕ ਸੂਰ ਜਿਤੇ ਅਰ ਮਾਰਨ ਕੋ ਤੇ ਹਾਥ ਉਚਾਇਓ। ਬਾਨ ਚਲੇ ਆਤੀ ਰਨ ਮੈਂ ਨਿਰਭ ਕਾਟ ਸਭੇ ਮਨ ਰੋਸ ਤਚਾਇਓ। ਲੈ ਤਨ ਬਾਨ ਮਾ ਬਲਵਾਨ ਹਨਿਓ, ਪਟ ਕੋ ਕਿਨਹੂ ਨਾ ਬਚਾਇਓ। ਚਉਪਈ। ਜਬ ਅਜੀਤ ਸਿੰਘ ਮਾਰ ਗੁਰਾਇਓ, ਸੁਪਟਨ ਮਨ ਭਟਕਿਓ ਡਰ ਪਾਇਓ। ਬਾਰੋ ਭੂਪਤ ਖੜਗ ਸੰਭਾਰਿਓ, ਚਕਰਤ ਭੇ ਸਭੂ ਬਲ ਹਾਰਿਓ। ਤਬ ਹਰ ਹਰ ਬਿੰਦ ਮੰਤਰ ਵਿਚਾਰਿਓ, ਮਰੇ ਨਾ ਜਰੇ ਅਗਨ ਤੇ ਜਾਰਿਓ, ਤਾਂ ਤੇ ਜਤਨ ਕਛੂ ਅਬ ਕੀਜੈ। ਜਾਂ ਤੇ ਮਾਰ ਭੂਪੇ ਲੀਜੈ। ਬ੍ਰਹਮੇ ਕਹਿਓ ਸੋ ਇਹ ਬਿਧ ਕੀਜੈ। ਮੋਹਿਤ ਵੈ ਮਨ ਤਬ ਬਲ ਛੀਜੈ। ਜਬ ਭੂਪ ਗਿਰਿਓ ਰਖ ਲਈਐ, ਤਬ ਇਹ ਜਮ ਕੇ ਧਾਮ ਪਠਈਐ। ਜਾਵੇ ਭੂਪ ਗਿਰਿਓ ਲਖ ਲਈਐ, ਤਬ ਇਹ ਜਮ ਕੇ ਧਾਮ ਪਠਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।